ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ੍ਰੀ ਨਾਨਕ ਪਦ ਪੰਕਜ ਬੰਦਨਾ। ਸਿਮਰੋ ਅੰਗਦ ਦੇਖ ਨਿਕੰਦਨ। ਅਮਰਦਾਸ ਗੁਰ ਹਿਰਦੇ ਧਿਆਵ ਜੀ, ਹਿਰਦੇ ਧਿਆਵ। ਸ੍ਰੀ ਗੁਰੂ ਰਾਮਦਾਸ ਗੁਣ ਗਾਵ। ਸ੍ਰੀ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰਿ ਗੋਬਿੰਦ ਸੋਭ ਸਮਾਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਇ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਧਰੋ ਧਰਾ ਪੁਰ ਪੁਨ ਪੁਨ ਸੀਸਾ। ਬੰਦੋ ਬਾਰ ਬਾਰ ਜਗਦੀਸ਼ਾ। ਏਕ ਓੰਕਾਰ ਸਤਿਗੁਰੂ ਤੇ ਪ੍ਰਸਾਦਿ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ। ਦੋਹਰਾ। ਬੀਤੈ 5000 ਕਲ, ਤਬ ਲਾਗੈ ਸੰਖਾ ਜਾਨ। ਸੁਨ ਸਨਾਕ ਸਿੰਘ ਵਾਰਤਾ, ਬਿਦਤੈ ਸਕਲ ਜਹਾਨ।
ਬੀਤੈ 5000 ਕਲ, ਤਬ ਲਗ ਸੰਖਾ ਜਾਨ। ਸੁਣਉ ਸੋ ਨਾਕ ਸਿੰਘ ਵਾਰਤਾ, ਬਿਦਤ ਹੈ ਸਕਲ ਜਹਾਨ। ਜੁਗੋ ਜੁਗ ਅਟਲ ਚਵਰ ਛਤਰ ਦੇ ਮਾਲਕ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਚੱਲ ਰਹੇ ਲੜੀਵਾਰ ਇਤਿਹਾਸ ਦੇ ਨਾਲ ਜੁੜਨਾ ਕਰੀਏ, ਸਵਾਸਾਂ ਨੂੰ ਸਫਲਾ ਕਰੀਏ, ਇਸ ਮਨੁੱਖਾ ਦੇਹੀ ਦਾ ਲਾਹਾ ਪ੍ਰਾਪਤ ਕਰਨਾ ਕਰੀਏ। ਕੋਈ ਵੀ ਰਸਨਾ ਵਾਂਝੀ ਰਹੇ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ੍ਹ ਦੇ ਇਤਿਹਾਸ ਵਿੱਚ ਆਪਾਂ ਸਰਵਣ ਕੀਤਾ ਹੈ ਕਿ ਕਿਵੇਂ ਸ਼ੁਕਰਾਚਾਰਿਆ ਜੀ ਜਦੋਂ ਦੇਵਤਿਆਂ ਨੇ ਪੁਕਾਰ ਕੀਤੀ ਜਾ ਕੇ ਬ੍ਰਹਮਾ ਜੀ ਨੂੰ, ਬ੍ਰਹਮਾ ਨੇ ਉਪਾਅ ਦਿੱਤਾ ਵਿਸ਼ਨੂੰ ਦੀ ਆਰਾਧਨਾ ਵਾਸਤੇ। ਤਾਂ ਵਿਸ਼ਨੂੰ ਜੀ ਨੇ ਜਦੋਂ ਸਾਰੇ ਉਪਾਅ ਕਰਕੇ ਤਾਕਤ ਦਿੱਤੀ ਔਰ ਦੈਤਾਂ ਨੂੰ ਜਾ ਕੇ ਵੇਦਾਂ, ਪੁਰਾਣਾਂ, ਕੁਰਾਨਾਂ ਬਾਰੇ ਨਿੰਦਣਾ ਕਰ ਦਿੱਤਾ ਕਿ ਇਹਦਾ ਕੋਈ ਲਾਭ ਨਹੀਂ ਹੈ, ਕਿ ਇਹ ਛੱਡ ਦੇਣ। ਵਿਸ਼ਨੂੰ ਦਾ ਦੈਤਾਂ ਦਾ ਵਿਸ਼ਵਾਸ ਜਿੱਤ ਲਿਆ ਤੇ ਦੈਂਤ ਉਹਨਾਂ ਦੇ ਮਗਰ ਲੱਗ ਕੇ ਸਾਰਾ ਕੁਝ ਕਰਮ ਕਾਂਡ ਕਰਨਾ, ਵੇਦਾਂ ਦਾ ਪਾਠ, ਵੇਦਾਂ ਦੇ ਜਗ, ਪੁਰਾਣ ਪੜ੍ਹਨੇ ਬੰਦ ਕਰ ਦਿੱਤੇ, ਜਿਹਦੇ ਕਰਕੇ ਦੈਂਤ ਬਲਹੀਨ ਹੋ ਗਏ। ਬਲਹੀਨ ਕਰਕੇ ਫਿਰ ਦੇਵਤਿਆਂ ਨੇ ਉਹਨਾਂ ਤੇ ਹਮਲਾ ਕੀਤਾ ਤੇ ਦੈਤਾਂ ਨੂੰ ਹਰਾ ਦਿੱਤਾ, ਜਿੱਤ ਪ੍ਰਾਪਤ ਕਰ। ਇਹਨਾਂ ਦਾ ਗੁਰੂ ਵੀ ਫਿਰ ਨੱਸਣ ਲੱਗਾ ਸ਼ੁਕਰਾਚਾਰਿਆ। ਨੱਸਣ ਵੇਲੇ ਫਿਰ ਇਹਨਾਂ ਨੂੰ ਪੁੱਛਣਾ ਕੀਤਾ ਰਾਣੀਆਂ ਨੇ, ਜੋ ਰਾਣੀਆਂ ਦੇ ਜਾ ਕੇ ਮਹਿਲੀਂ ਰੁਕੇ। ਇਹਨਾਂ ਦੇ ਗ੍ਰਹਿ ਵਿਖੇ ਦੋ ਬੱਚੇ ਜਨਮੇ, ਜਿਨ੍ਹਾਂ ਦਾ ਨਾਮ ਮੂਸਾ ਤੇ ਈਸਾ ਸੀ। ਔਰ ਉਹ ਅੱਗੇ ਜਾ ਕੇ ਫਿਰ ਉਹ ਕਹਿੰਦਾ, ਹੁਣ ਤੁਸੀਂ ਚੱਲੇ ਹੋ ਤਾਂ ਇਹਨਾਂ ਦਾ ਜੀਵਨ ਵਰਤਾਂਤ ਫਿਰ ਅੱਗੇ ਕੀ ਹੋਵੇਗਾ, ਇਹਨਾਂ ਨਾਮ, ਇਹਨਾਂ ਨੇ ਪਾਲਣਾ ਪੋਸ਼ਣਾ ਕਿਵੇਂ ਹੋਵੇਗਾ, ਸਾਰਾ ਕੁਝ ਜਾਣ ਲੱਗੇ ਦੱਸ ਕੇ ਜਾਂਦੇ ਵੀ ਕਿਸ ਤਰ੍ਹਾਂ ਦਾ ਇਹਨਾਂ ਦਾ ਜੀਵਨ ਹੋਵੇਗਾ, ਕਿਵੇਂ ਇਹ ਜਾ ਕੇ ਰਾਜ ਕਰਨਗੇ, ਕਿਵੇਂ ਇਹਦਾ ਜੀਵਨ ਬਸਰ ਹੋਊਗਾ। ਸਾਰਾ ਵਰਤਾਂਤ ਆਪਾਂ ਕੱਲ੍ਹ ਦੇ ਇਤਿਹਾਸ ਵਿੱਚ ਸਰਵਣ ਕੀਤਾ ਹੈ ਕਿ ਕਿਵੇਂ ਉਹ ਬਚਨ ਕਰਕੇ ਗਏ ਆ ਕਿ ਇਹ ਜਿੱਤਾਂ ਪ੍ਰਾਪਤ ਕਰਨਗੇ, ਫੌਜ ਇਕੱਠੀ ਕਰਕੇ ਵੱਡੀ ਸ਼ਕਤੀ ਦੇ ਮਾਲਕ ਹੋਣਗੇ, 100-100 ਸਾਲ ਤੱਕ ਇਹਨਾਂ ਰਾਜ ਚੱਲਣਗੇ। ਇਹ ਆ ਕੇ ਫਰਾਂਸੀਸੀ ਤੇ ਫਰੰਗੀ ਬਣਨਗੇ, ਕਮਾਉਣਗੇ ਜਾ ਕੇ ਸੰਸਾਰ ਵਿੱਚ। ਆਓ, ਜੋ ਅੱਗੇ ਭਗਤ ਚੂੜਾਮਣੀ ਜੀ, ਸੰਤੋਖ ਸਿੰਘ ਜੀ ਕਵੀ ਜੀ ਇਤਿਹਾਸ ਸਰਵਣ ਕਰਾ ਰਹੇ ਹੈ, ਭਾਈ ਸੁਨਾਕ ਸਿੰਘ ਜੀ ਜੋ ਦੱਸਣਾ ਕਰ ਰਹੇ ਇਤਿਹਾਸ ਬਾਰੇ, ਉਹ ਆਓ ਜੋ ਕਿਵੇਂ ਮਹਾਰਾਜ ਅੱਗੇ ਬਚਨ ਕਰਦੇ, ਭਵਿੱਖ ਦੇ ਬਚਨ ਕਰਦੇ ਪਿਤਾ ਜੀ, ਭਵਿੱਖ ਦੇ ਬਚਨਾਂ ਨੂੰ ਸਰਵਣ ਕਰੀਏ, ਰਸਨਾ ਨੂੰ ਕਰੀਏ ਪਵਿੱਤਰ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੋਹਰਾ। ਬੀਤੈ 5000 ਕਲ, ਤਬ ਲਾਗੈ ਸੰਖਾ ਜਾਣ। ਕਹਿੰਦੇ ਜਦੋਂ ਕਲਯੁਗ ਦਾ ਸਮਾਂ 5000 ਸਾਲ ਤੱਕ ਬੀਤੇਗਾ ਨਾ, ਤਦ ਤੱਕ ਦੀ ਇਹ ਗਿਣਤੀ ਜਾਣੋ। ਸੁਣ ਸੁਨਾਕ ਸਿੰਘ ਬਾਰਤਾ ਬਦਤ ਹੈ ਸਕਲ ਜਹਾਨ। ਤਾਂ ਕਹਿੰਦੇ ਹੇ ਸੁਨਾਕ ਸਿੰਘ ਸੁਣੋ, ਇਹ ਵਾਰਤਾ ਸਾਰੇ ਜਹਾਨ ਵਿੱਚ ਪ੍ਰਗਟ ਹੋਵੇਗੀ, ਜੋ ਭਵਿੱਖ ਦੇ ਵਚਨ ਮਹਾਰਾਜ ਜੀ ਭਾਈ ਸੁਨਾਕ ਸਿੰਘ ਨੂੰ ਕਹਿਣ ਲੱਗੇ ਨੇ। ਨਿਸ਼ਾਨੀ ਛੰਦ। ਇਤਨੇ ਬਿਖੈ ਸੁਭਾਉ, ਮ੍ਰਿਦ ਪਿਖ ਕਰ ਸਭ ਆਏ। ਸੁਣੈ ਜਥਾ ਸਤਿਗੁਰ ਕਹੈ, ਸਗਰੇ ਬਿਸਮਾਏ। ਕਿ ਇੰਨੇ ਵਿੱਚ ਸਾਰੇ ਸਿੱਖ ਗੁਰੂ ਜੀ ਦਾ ਮਿੱਠਾ ਸੁਭਾਅ ਵੇਖ ਕਰਕੇ, ਪਾਵਨ ਬਚਨਾਂ ਨੂੰ ਸੁਣਨ ਦੀ ਲਾਲਸਾ ਕਰਨ ਕਰਕੇ ਇਕੱਠੇ ਹੋ ਕੇ ਆ ਗਏ। ਇਹ ਸੁਣੋ ਜਿਵੇਂ ਸਤਿਗੁਰੂ ਜੀ ਸਭ ਨੂੰ ਕਹਿ ਕੇ ਹੈਰਾਨ ਕਰਨ ਲੱਗੇ ਕਿ ਸੁਣੋ ਭਾਈ, ਮਹਾਰਾਜਾ ਕਿਮ ਹੋਏ ਹੈ ਜਬ ਆਏ ਫਿਰੰਗੀ, ਪੰਥ ਤੁਹਾਰਾ ਖਾਲਸਾ ਕਿਮ ਹੋਏ ਸੁਖ ਸੰਗੀ। ਤਾਂ ਭਾਈ ਸੁਨਾਕ ਸਿੰਘ ਨੇ ਪੁੱਛਿਆ ਕਿ ਮਹਾਰਾਜ ਫਿਰ ਕਿਵੇਂ ਹੋਵੇਗਾ ਜਦ ਫਿਰੰਗੀ ਆਉਣਗੇ, ਤੁਹਾਡਾ ਜੋ ਖਾਲਸਾ ਪੰਥ ਹੈ ਇਹਨੂੰ ਫਿਰ ਕਿਵੇਂ ਸੁੱਖ ਮਿਲੇਗਾ, ਕਿਵੇਂ ਸੁੱਖਾਂ 'ਚ ਜੀਵਨ ਬਤੀਤ ਕਰਨਗੇ। ਕਿਮ ਇਨ ਠਹਿਰੈ ਰਾਜ ਤਬ, ਜਬ ਤਿਨ ਦਲ ਆਵੈ, ਕੈਸੇ ਹੋਏ ਵਿਤੰਤਰ ਸਭ ਸੁਣ ਗੁਰੂ ਬਤਾਵੈ। ਤਾਂ ਫਿਰ ਇਹਨਾਂ ਦਾ ਰਾਜ ਕਿਵੇਂ ਰਹੇਗਾ ਮਹਾਰਾਜ? ਜਦ ਫਿਰੰਗੀਆਂ ਦਾ ਦਲ ਆ ਜਾਏਗਾ ਫਿਰ ਖਾਲਸਾ ਰਾਜ ਕਿਵੇਂ ਕਰੂਗਾ, ਫਿਰ ਕਿਵੇਂ ਸਾਰਾ ਇਹ ਵਰਤਾਂਤ ਹੋਵੇਗਾ? ਤਾਂ ਇਹ ਸੁਣ ਕੇ ਗੁਰੂ ਜੀ ਕਹਿਣ ਲੱਗੇ, ਮੋਨ ਫਿਰੰਗੀ ਆਏ ਕੈ ਦਲ ਜੋਰ ਘਨੇਰੇ। ਸਿੰਘ ਗੁਰੰਡ ਸੋ ਸੈਨ ਬਲ ਹੋਏ ਹੈ ਬਹੁ ਤੇਰੇ। ਤਾਂ ਪਿਤਾ ਜੀ ਕਹਿਣ ਲੱਗੇ, ਸੁਣੋ, ਅੰਗਰੇਜ਼ ਫਰੰਗੀ ਬਹੁਤ ਦਲ ਜੋੜ ਕਰਕੇ ਆਉਣਗੇ, ਪਰ ਸਿੰਘਾਂ ਦੀ ਸੈਨਾ ਬੜੀ ਬਲਵਾਨ ਹੈ। ਦੋਹਾਂ ਦੇ ਵਿੱਚ ਆਪਸੀ ਬਹੁਤ ਵੱਡਾ ਯੁੱਧ ਹੋਵੇਗਾ। ਮਹਾਪਾਲਕ ਦੋਏ ਦਿਸਨ ਕੇ ਮਿਲ ਹੈ ਤਿਸ ਬਾਕੇ, ਹੋਵੈ ਬਖੇਰਾ ਅਪਸਰ ਪਰ ਐਸੇ ਇਛ ਧਾਰੇ। ਕਹਿਣ ਲੱਗੇ ਕਿ ਉਸ ਸਮੇਂ ਦੋਹਾਂ ਦੇਸ਼ਾਂ ਦੇ ਰਾਜੇ ਮਿਲ ਜਾਣਗੇ, ਉਹ ਐਸੀ ਇੱਛਾ ਧਾਰਨ ਕਰਨਗੇ, ਦੋਵਾਂ ਰਾਜਿਆਂ ਦਾ ਆਪਸ ਵਿੱਚ ਝਗੜਾ ਖੜਾ ਕਰੇਗਾ ਤੇ ਕਦੇ ਫਿਰ ਮੇਰਾ ਖਾਲਸਾ ਬਲਵਾਨ ਹੋ ਜਾਏਗਾ ਤੇ ਫਿਰ ਜਿਹੜੇ ਫਰੰਗੀ ਕਮਜ਼ੋਰ ਹੋ ਜਾਣਗੇ। ਕਬਹੋਂ ਸਬਲ ਮਮ ਖਾਲਸਾ ਹੈ ਨਿਵਲ ਫਰੰਗੀ, ਕਬਹੋ ਨਿਵਲ ਮਮ ਪੰਥ ਹੈ ਸੇ ਸਬਲ ਕੋ ਦੰਗੀ। ਕਹਿੰਦੇ ਫਿਰ ਜਦੋਂ ਦੋਹਾਂ ਰਾਜਾਂ ਦੇ ਵਿੱਚ ਝਗੜਾ ਛਿੜ ਜੇਗਾ ਤਾਂ ਇਹ ਜਿਹੜੇ ਫਰੰਗੀ ਆ ਇਹ ਕਮਜ਼ੋਰ ਹੋ ਜਾਣਗੇ, ਮੇਰਾ ਜਿਹੜਾ ਖਾਲਸਾ ਉਹ ਬਲਵਾਨ ਹੋ। ਤੇ ਜਿਹੜਾ ਕਦੀ ਮੇਰਾ ਖਾਲਸਾ ਕਮਜ਼ੋਰ ਹੁੰਦਾ ਸੀ ਨਾ, ਉਹਦੇ ਵਿੱਚ ਵਲ ਆ ਜਾਣਗੇ, ਖੋਟੇ ਢੰਗਾਂ ਵਾਲੇ ਫਰੰਗੀ ਤਾਕਤਵਰ ਹੋ ਜਾਣਗੇ। ਕਹਿੰਦੇ ਇਹ ਆਪਸ ਵਿੱਚ ਆਸਾ ਪਾਸਾ ਪਲਟਦਾ ਰਹਿਣਾ, ਕਦੇ ਉਹ ਤਕੜੇ ਹੋ ਗਏ, ਕਦੇ ਉਹ ਮਾੜੇ ਹੋ ਗਏ, ਕਦੇ ਉਹ ਮਾੜੇ ਹੋ ਗਏ, ਕਦੇ ਉਹ ਤਕੜੇ ਹੋ ਗਏ। ਇਸ ਤਰ੍ਹਾਂ ਦਾ ਵਰਤਾਨ ਚੱਲਦਾ ਰਹੇਗਾ। ਚੌਪਈ ਰਹੈ ਖਾਲਸਾ ਜਬ ਲਗ ਨਿਆਰੋ, ਤਬ ਲਗ ਤੇਜ ਦਿਉ ਮੈਂ ਸਾਰੋ। ਬੰਦੈ ਜਹਾਂ ਮੋਹ ਕੀ ਫਾਸ, ਸੁਤ ਬਣ ਦਾਦਕ ਬਾਸ ਅਬਾਸ। ਸਤਿਗੁਰੂ ਜੀ ਪਾਵਨ ਵਾਕ ਜੋ ਦਸਮ ਦੇ ਵਿੱਚ ਆਪਾਂ ਨੂੰ ਮਿਲਦੇ ਆ, ਉਹੀ ਬਚਨ ਇੱਥੇ ਕਰਨਾ ਕਰਦੇ ਕਿ ਜਦ ਤੱਕ ਮੇਰਾ ਖਾਲਸਾ ਨਿਰੋਲ ਅਕਾਲ ਪੁਰਖ ਦੀ ਸੇਵਾ ਕਰੇਗਾ, ਨਿਆਰਾ ਰਹੇਗਾ, ਤਬ ਤੱਕ ਮੈਂ ਆਪਣਾ ਜਿਹੜਾ ਤੇਜ, ਆਪਣਾ ਬਲ, ਆਪਣੀ ਸ਼ਕਤੀ, ਆਪਣੀ ਤਾਕਤ ਇਹਨਾਂ ਨੂੰ ਦੇਵਾਂਗਾ। ਜਦ ਇਹ ਮੋਹ ਦੇ ਜਾਲ ਵਿੱਚ ਬੱਝ ਜਾਣਗੇ, ਪੁੱਤਰ ਇਸਤਰੀਆਂ ਆਪਣੇ ਘਰ ਵੱਲ ਵਸਾ ਕਰਨਗੇ, ਤਾਂ ਕਹਿੰਦੇ ਫਿਰ ਇਹਨਾਂ ਨੂੰ ਆਪਣੀ ਭੁਗਤਣੀ ਪਵੇਗੀ। ਗਊਆ ਨਾ ਹਾਕੈ ਰਿਸ਼ਵਤ ਲੇ, ਇਤ ਦਾਦਿਕ ਕਰ ਮਨ ਵਸਤੇ। ਧੀ ਭੈਣ ਕਾ ਪੈਸਾ ਖਾਵੈ, ਬੈਠ ਦੁਲੀਚੇ ਨਿਆਉ ਕਮਾਵੈ। ਕਹਿੰਦੇ ਸ਼ਾਸਤਰਾਂ ਨੂੰ ਛੱਡ ਕੇ ਜਦ ਇਹ ਤਨਖਾਹਨਾਮੇ ਦੇ ਵਿੱਚੋਂ ਮਹਾਰਾਜ ਇਹ ਪਾਵਨ ਵਚਨ ਕਰ ਰਹੇ ਨੇ ਕਿ ਭਾਈ ਜਦ ਇਹ ਸ਼ਾਸਤਰਾਂ ਨੂੰ ਤਿਆਗ ਦੇਣਗੇ ਤੇ ਚਾਰਾ ਚਾਰਨ ਲੱਗ ਜਾਣਗੇ, ਗਾਈਆਂ ਨੂੰ ਚਾਰਨ ਲੱਗ ਜਾਣਗੇ, ਆਪਣਾ ਕੰਮ ਧੰਦਾ ਛੱਡ ਦੇਣਗੇ, ਜੇ ਇਹ ਕੰਮ ਵਿੱਚ ਪੈ ਜਾਣਗੇ ਅਤੇ ਆਪਣੇ ਪਰਿਵਾਰ ਦਾ, ਧੀਆਂ ਭੈਣਾਂ ਨੂੰ ਵੇਚ ਕਰਕੇ ਉਹਨਾਂ ਦਾ ਧਨ ਖਾਣਗੇ, ਤਾਂ ਐਸੋ ਇਸ ਤਰ੍ਹਾਂ ਦਾ ਸਮਾਨ ਕਹਿੰਦੇ ਇਹ ਕਚਹਿਰੀਆਂ ਲਾਉਣਗੇ, ਭਾਵ ਕਿ ਧੰਦਾ ਕਰਨਗੇ, ਮਾੜੇ ਕੁਕਰਮ ਕਮਾਉਣਗੇ, ਤਾਂ ਵਾਚੈ ਵੇਦ ਗਿਰਾ ਗੁਰ ਛੋਟੈ, ਬਿਪ ਧਰਮ ਕਰ ਜੀਵੈ ਮੋਟੈ। ਨਾਰ ਮਛੇਲੀ ਘਰ ਮੈਂ ਆਨੈ, ਵੇਸਵਾ ਰਮਣ ਨਾ ਕਬੈ ਖਿਸਾਨੈ। ਕਹਿੰਦੇ ਜਦ ਵੇਦ ਪੜ੍ਹਨਗੇ ਅਤੇ ਗੁਰਬਾਣੀ ਨੂੰ ਛੱਡਣਗੇ, ਬ੍ਰਹਮਾ ਦਾ ਧਰਮ ਕਰਕੇ ਉਪਾਦਿਕ ਕਮਾਉਣਗੇ, ਭਾਵ ਕਿ ਪੂਜਾ ਦਾ ਧਨ ਰੋਜੀ ਰੋਟੀ ਖਾਣਗੇ, ਮਲੇਛ ਇਸਤਰੀ ਨੂੰ ਘਰ ਵਿੱਚ ਲਿਆਉਣਗੇ, ਵੇਸਵਾ ਦਾ ਕਹਿੰਦਾ ਰਣ ਕਦੇ ਸ਼ਰਮਿੰਦਾ ਨਹੀਂ ਹੁੰਦਾ। ਜੋ ਕਹਿੰਦੇ ਮਾੜੇ ਕਰਮ ਕਮਾਉਣਗੇ ਤਾਂ ਖੋਜੈ ਪੀਰ ਰਹੈ ਗੁਰ ਦੂਰ, ਨਾਰੀ ਨਿਆਉ ਕਰੈ ਭਰਪੂਰ। ਸਿੱਖਿਅਨ ਗੁਣ ਪਿਤਰਨ ਚਾਹੈ, ਨਿਪ ਨਾਰੀ ਮੋਹ ਨੇਕ ਨ ਰਾਹੈ। ਕਹਿੰਦੇ ਪੀਰਾਂ ਨੂੰ ਲੱਭਣਗੇ ਨਾ, ਹੁਣ ਜੋ ਕਮਰਾ ਬਣੀਆਂ ਥਾਂ ਥਾਂ ਤੇ ਬਣਾਈ ਜਾਂਦੇ ਆ, ਫਲਾਨਾ ਪੀਰ ਢਿਉਂਕਾ ਪੀਰ। ਕਹਿੰਦੇ ਗੁਰੂ ਤੋਂ ਜਦੋਂ ਇਹ ਬੇਮੁਖ ਹੋ ਜਾਣਗੇ ਤਾਂ ਫਿਰ ਪੱਥਰ ਨਾਲ ਜੁੜਨਗੇ। ਪੱਥਰ ਤੋਂ ਗੁਰੂ ਨਾਨਕ ਨੇ ਇੱਟਾਂ ਤੋਂ ਸਾਡਾ ਖਹਿੜਾ ਛੁਡਾਇਆ ਤੇ ਅਸੀਂ ਉਸੇ ਇੱਟਾਂ ਨੂੰ ਪੂਜੀ ਜਾਂਦੇ। ਕਹਿੰਦੇ ਜ਼ਿਆਦੇ ਪੀਰਾਂ ਨੂੰ ਲੱਭਣਗੇ, ਕਿਉਂਕਿ ਮਹਾਰਾਜ ਕਹਿੰਦੇ ਸ਼ਾਸਤਰ ਜਿਹੜੇ ਸਾਡੇ ਆ ਉਹ ਸਾਡੇ ਪੀਰ ਨੇ, ਸਾਡਾ ਹੋਰ ਕੋਈ ਪੀਰ ਨਹੀਂ ਹੈ। ਸਾਡੇ ਪੀਰ ਤਾਂ ਹਰ ਵੇਲੇ ਨਾਲ ਆ, ਸ਼ਾਸਤਰ ਕੇ ਅਧੀਨ ਹੈ ਰਾਜ। ਤੇ ਮਹਾਰਾਜ ਕਹਿੰਦੇ ਸ਼ਾਸਤਰ ਹੀ ਸਾਡੇ ਪੀਰ ਨੇ। ਇਸ ਕਰਕੇ ਜਿਹੜੇ ਸੰਸਾਰੀ ਪੀਰਾਂ ਨੂੰ ਲੱਭਣਗੇ। ਮੈਨੂੰ ਗੱਲ ਯਾਦ ਆ ਗਈ, ਕਹਿੰਦੇ ਕੋਈ ਮਹਾਤਮਾ ਦਾ ਡੇਰਾ ਸੀ ਤੇ ਉੱਥੇ ਗਧਾ ਪੀਰ ਹੋਇਆ, ਤੇ ਅਸੀਂ ਪੁੱਛਣ ਲੱਗ ਗਏ ਵੀ ਇਹਦਾ ਵਰਤਾਂਤ ਐਸਾ ਨਾਮ ਕਿਉਂ ਰੱਖਿਆ ਗਿਆ ਇਹਨਾਂ ਦਾ। ਤਾਂ ਹੌਲੀ ਹੌਲੀ ਪਤਾ ਪੁੱਛਣ ਤੇ ਲੱਗਿਆ, ਹੌਲੀ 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 ਕਹਿੰਦੇ ਜੀ ਇੱਥੇ ਕੋਈ ਘੁਮਿਆਰ ਸੀਗਾ, ਉਹ ਭਾਂਡੇ ਵੇਚਦਾ ਸੀ ਮਿੱਟੀ ਦੇ ਬਣਾ ਕੇ, ਘੋੜੇ ਤੇ ਰੇਹੜੀ ਪਾ ਕੇ ਨਾ ਬਣਾ ਕੇ ਬਰਤਨ ਸ਼ਹਿਰ ਵੇਚਣ ਜਾਇਆ ਕਰਦਾ। ਤੇ ਗਰੀਬ ਸੀਗਾ, ਜੋ ਭਾਂਡੇ ਵੇਚਣੇ ਜੋ ਧਨ ਮਿਲਣਾ ਉਹਦਾ ਭੋਜਨ ਕਰਨਾ। ਤੇ ਕਹਿੰਦੇ ਇਹ ਗਰੀਬੀ ਕਰਕੇ ਉਹਦਾ ਘੋੜਾ ਬਿਮਾਰ ਹੋ ਗਿਆ, ਗਧਾ ਜਿਹੜਾ ਰੱਖਿਆ ਸੀ ਨਾ ਉਹ ਬਿਮਾਰ ਹੋ ਗਿਆ। ਤੇ ਪਰ ਫੇਰ ਵੀ ਉਹ ਤੋਂ ਕੰਮ ਲੈਂਦਾ ਰਿਹਾ। ਉਹ ਇੱਕ ਦਿਨ ਉਹ ਕਹਿੰਦੇ ਜ਼ਿਆਦੇ ਭਾਂਡੇ ਲੱਦਣ ਕਰਕੇ, ਜ਼ਿਆਦਾ ਵਪਾਰ ਕਰਨ ਕਰਕੇ ਗੇੜੇ ਜ਼ਿਆਦੇ ਲੱਗ ਗਏ, ਤੇ ਉਹ ਕਹਿੰਦੇ ਗਧਾ ਸੀ ਜਿਹੜਾ ਉਹ ਰਸਤੇ 'ਚ ਡਿੱਗ ਕੇ ਮਰ ਗਿਆ। ਡਿੱਗਣ ਕਰਕੇ ਮਰ ਗਿਆ ਤੇ ਉਹ ਬੈਠਾ ਰੋਈ ਜਾਵੇ। ਸੰਗਤ ਹੁਣ ਉਸੇ ਮਾਰਗ ਦੇ ਉੱਤੇ ਕਿਸੇ ਸੰਤ ਦਾ ਡੇਰਾ ਸੀ, ਤੇ ਜਿਹੜੀ ਹੁਣ ਸੰਗਤ ਲੰਘੇ ਤੇ ਉਹ ਜਾ ਕੇ ਮਹਾਂਪੁਰਸ਼ਾਂ ਨੂੰ ਉੱਥੋਂ ਦੇ ਮੌਕੇ ਦੇ ਸਾਧਾਂ ਨੂੰ ਜਾ ਕੇ ਕਹਿਣ ਕਿ ਬਾਬਾ ਜੀ ਆਪਣੇ ਰਾਹ ਦੇ ਉੱਤੇ ਕਿਸੇ ਦਾ ਗਧਾ ਮਰ ਗਿਆ, ਉਹ ਰੋਈ ਜਾਂਦਾ, ਬੜੀ ਤਕਲੀਫ ਦੇ ਵਿੱਚ ਹੈ। ਤਾਂ ਉਹ ਆ ਕੇ ਕਹਿਣ ਲੱਗੇ ਵੀ ਤੇਰਾ ਨਿਵਾਰਨ ਕਰ ਦਈਏ, ਤੈਨੂੰ ਸੌਖਾ ਕਰ ਦਈਏ। ਕਹਿੰਦੇ ਜੀ ਕਰ ਲਓ। ਸੇਵਾਦਾਰਾਂ ਨੂੰ ਕਹਿ ਕੇ ਕਹਿੰਦੇ ਉੱਥੇ ਇੱਕ ਪਾਸੇ ਕਰਕੇ ਉਹਨਾਂ ਨੂੰ ਟੋਹਾ ਪਟਾਇਆ ਤੇ ਗਧਾ ਦਫਨਾਤਾ। ਗਧਾ ਦਫਨਾ ਕੇ ਤੇ ਕਹਿੰਦੇ ਉੱਥੇ ਗੋਲਕ ਲਾ ਤੇ ਤੇ ਚਾਦਰ ਪਾ ਤੇ ਹਰੇ ਰੰਗ ਦੇ ਉੱਤੇ ਲਿਖਤਾ ਗਧਾ ਪੀਰ। ਤੇ ਕਹਿਣ ਲੱਗੇ ਸਾਰੀ ਸੰਗਤ ਨੂੰ ਆਪ ਨੂੰ ਕਹਿ ਤਾ ਜਿਹੜੀ ਮੱਥਾ ਟੇਕਣ ਨੂੰ ਡੇਰੇ, ਭਾਈ ਉਹ ਰਸਤੇ 'ਚ ਕੋਈ ਪੀਰ ਸਾਹਿਬ ਨਿਕਲਿਆ, ਕਹਿੰਦੇ ਸਾਨੂੰ ਉਜਾਗਰ ਕਰੋ। ਤੇ ਉਹਨਾਂ ਦਾ ਸਥਾਨ ਬਣਾਤਾ ਆਪਾਂ ਤੇ ਰਸਤੇ 'ਚ ਮੱਥਾ ਟੇਕ ਕੇ ਆਏ।
ਤੇ ਉਹ ਘੁਮਿਆਰ ਨੂੰ ਬਿਠਾਤਾ ਉੱਥੇ ਵੀ ਭਾਈ ਇਹ ਗੋਲਕ ਜਦੋਂ ਭਰ ਗਈ ਤੂੰ ਗੋਲਕ ਲੈ ਜੀਂ ਤੇ ਆਪਣਾ ਕੰਮ ਧੰਦਾ ਨਵਾਂ ਚਲਾ ਲਈ, ਤੇ ਜਦ ਤੱਕ ਤੂੰ ਇੱਥੇ ਬਹਿ, ਨਾਲੇ ਰੱਖਿਆ ਕਰ। ਉਹ ਸਮਾਂ ਬਤੀਤ ਹੋਇਆ, ਗੋਲਕ ਭਰ ਗਏ, ਉਹਨੇ ਸੁਨੇਹਾ ਦੇਤਾ ਬਾਬੇ ਨੂੰ ਜਾ ਕੇ, ਭਾਈ ਗੋਲਕ, ਕਹਿੰਦੇ ਤੂੰ ਗੋਲਕ ਲੈ ਜਾ ਹੁਣ, ਕੋਈ ਨਹੀਂ, ਬਾਕੀ ਕੰਮ ਸਾਡਾ। ਤੇ ਥੋੜ੍ਹੇ ਕੁ ਦਿਨਾਂ ਬਾਅਦ ਜਦੋਂ ਚਲਾ ਗਿਆ ਤੇ ਉੱਥੋਂ ਸਾਰਾ ਕੁਝ ਪਟਾ ਕੇ ਨਾ ਤੇ ਆਪਣੇ ਡੇਰੇ ਅੰਦਰ ਜਾ ਕੇ ਕਹਿੰਦੇ ਉਹਨੇ ਥੜਾ ਬਣਾਤਾ, ਉੱਥੇ ਲਿਖਤਾ ਗਧਾ। ਤੇ ਸੰਗਤ ਹੁਣ ਜਾ ਕੇ ਪੁੱਛਣਾ ਹੀ ਸੀਗਾ ਵੀ ਜੋ ਐਡੀ ਹਰਿਆਵਲ ਕੀਤੀ ਸੀ ਬਾਹਰ, ਉੱਥੇ ਜਗ੍ਹਾ ਬਣਾਈ ਸੀ, ਉਹ ਕਿੱਧਰ ਗਈ? ਤਾਂ ਕਹਿਣ ਲੱਗੇ, ਕਹਿੰਦੇ ਵੀ ਸੰਗਤਾਂ ਦੀ ਧੂੜ ਪੈਂਦੀ ਸੀ, ਕਹਿੰਦੇ ਖੜਾਕ ਹੁੰਦਾ ਸੀ, ਰਸਤੇ ਦੇ ਵਿਚਾਲੇ ਸੀਗੇ, ਤੇ ਸਾਨੂੰ ਫਿਰ ਆਵਾਜ਼ ਪਈ, ਕਹਿੰਦੇ ਆਪਣੇ ਡੇਰੇ ਲੈ ਜਾਓ ਸਾਨੂੰ। ਤਾਂ ਕਰਕੇ ਉਹ ਸਾਹਮਣੇ ਵੇਖੋ ਉਹਨੇ ਜਗ੍ਹਾ ਬਣਾਤੀ, ਆਪਾਂ ਇੱਥੇ ਮੱਥਾ ਟੇਕਿਆ, ਉੱਥੇ ਗੋਲਕ ਰਖਾ ਤੇ ਉੱਥੋਂ ਗਧਾ ਪੀਰ ਜੀ ਹੋ ਗਏ। ਇਸ ਤਰ੍ਹਾਂ ਕਹਿੰਦੇ ਸੰਸਾਰੀ ਧਨ ਖਾਣ ਦੀ ਖਾਤਰ ਆਪਣੇ ਕੋਲੋਂ ਹੀ ਪੀਰ ਬਣਾਇਆ ਕਰਨਗੇ ਤੇ ਧਨ ਖਾਣਗੇ, ਗੁਰੂ ਤੋਂ ਦੂਰ ਹੋ ਜਾਣਗੇ, ਬੇਮੁਖ ਹੋ ਜਾਣਗੇ। ਮਰਦਾਂ ਵਾਲੇ ਨਿਆਂ ਨਹੀਂ ਕਰਨਗੇ, ਕਹਿੰਦੇ ਭਾਵ ਡਰ ਡਰ ਕੇ ਕਾਇਰਤਾ ਵਾਲੀ ਨਿਆਂ ਕਰਨਗੇ। ਆਪਣੀਆਂ ਰਾਣੀਆਂ ਨਾਲ ਨੇਕ ਨਹੀਂ ਰਹਿਣਗੇ, ਭਾਵ ਕਿ ਵਿਆਹੀ ਇਸਤਰੀ ਨਾਲ ਪ੍ਰਤੀ ਧਰਮ ਨਹੀਂ ਕਮਾਉਣਗੇ। ਬਹੁਤੀਆਂ ਦਾਸੀਆਂ ਨੂੰ ਸਿੱਖਣੀਆਂ ਬਣਾਉਣਗੇ, ਕਹਿੰਦੇ ਭਾਵ ਇੱਕ ਨਾਰੀ ਜਤੀ ਨਹੀਂ ਰਹੇਗੀ, ਤੇ ਭਾਵ ਦਾਸੀਆਂ ਨੂੰ ਵੀ ਘਰ ਦਾ ਘਰੀ ਬਣਾਉਣਾ ਪਵੇਗਾ ਇਹਨਾਂ। ਤਾਂ ਪ੍ਰਥਮ ਫਿਰੰਗੇ ਲੁਧਪੁਰ ਆਵੈ, ਭਾਗੋ ਰਾਜ ਤੇਜ ਵਧ ਜਾਵੈ। ਧਨ ਅਰ ਸੁੰਦਰ ਤ੍ਰਿ ਕੋ ਲੇਵੈ, ਤਵੈ ਸਿੰਘ ਦੀਗਰ ਦੁਖ ਖੇਵੈ। ਕਹਿੰਦੇ ਇਸ ਤਰ੍ਹਾਂ ਇਹ ਬਾਹਰਲੀਆਂ ਇਸਤਰੀ ਨੂੰ ਆਪਣੇ ਘਰ ਵਾਲੀਆਂ ਬਣਾਉਣਗੇ। ਆਪਾਂ ਵੇਖਦੇ ਹੀ ਅੱਜ ਕੱਲ੍ਹ ਕੀ ਹੋ ਰਿਹਾ ਸੰਸਾਰ ਦੇ ਵਿੱਚ, ਭਲੀ ਭਾਂਤੀ ਜਾਣਦੇ। ਤੇ ਮਹਾਰਾਜ ਨੇ ਤਾਂ ਭਵਿੱਖ ਦੇ ਵਚਨ ਕੀਤੇ ਵੀ ਜੇ ਘਰ ਦੀਆਂ ਦਾਸੀਆਂ ਕੰਮ ਵਾਲੀਆਂ ਹੋਣਗੀਆਂ, ਰਾਣੀਆਂ ਬਣਨਗੀਆਂ, ਭਾਈ ਘਰ ਦੀਆਂ ਮਾਲਕਣਾਂ ਬਣ ਜਾਣਗੀਆਂ। ਤਾਂ ਮਹਾਰਾਜ ਕਹਿੰਦੇ ਇਸ ਤਰ੍ਹਾਂ ਫਿਰ ਪਹਿਲਾਂ ਫਿਰੰਗੀ ਲੁਧਿਆਣੇ ਆਉਣਗੇ, ਜੋ ਆਪਣਾ ਸ਼ਹਿਰ ਹੈ ਨਾ, ਇੱਥੇ ਆਉਣਗੇ ਕਹਿੰਦੇ ਰਾਜੇ ਅੰਗਰੇਜ਼, ਤੇ ਰਾਜ ਭੋਗਣਗੇ ਤੇ ਬਹੁਤ ਵੱਡਾ ਤੇਜ ਉਹਨਾਂ ਦਾ ਹੋਵੇਗਾ। ਅੰਗਰੇਜ਼ ਧਨ ਅਤੇ ਸੁੰਦਰ ਇਸਤਰੀਆਂ ਲੈਣ ਵਾਸਤੇ ਕਹਿੰਦੇ ਤਜ ਸਿੰਘ ਬਹੁਤ ਦੁਖੀ ਹੋਣਗੇ। ਤਬ ਅਬ ਬੇਮੁਖ ਗੁਰ ਤੇ ਜੇ ਭਏ, ਤਬ ਤਿਨ ਕੇ ਸਿਰ ਕਪਟ ਪਏ। ਚਿੰਤਾ ਬਧੈ ਸਭਨ ਕੇ ਬੀਚ, ਕਰੈ ਪੁਕਾਰ ਗੁਰੂ ਕੇ ਮੀਚ। ਹੁਣ ਜਿਹੜੇ ਗੁਰੂ ਤੋਂ ਬੇਮੁਖ ਹੋ ਜਾਣਗੇ ਨਾ, ਉਹਨਾਂ ਦੇ ਉੱਤੇ ਸਿਰ ਦੇ ਉੱਤੇ ਬੜਾ ਸੰਕਟ ਆਉਣਾ ਤੇ ਸਾਰਿਆਂ ਦੇ ਵਿੱਚ ਕਿ ਚਿੰਤਾ ਵਧੇਗੀ, ਪੁਕਾਰ ਕਰਨਗੇ, ਫਿਰ ਗੁਰੂ ਤੋਂ ਮੌਤ ਦੀ ਦੁਆ ਕਰਨਗੇ ਵੀ ਸਾਨੂੰ ਮੌਤ ਹੀ ਆ ਜੇ। ਪੁੰਨ ਸਿੰਘਣ ਬੂਝੋ ਮਹਾਰਾਜ, ਕਿਮ ਤੁਰਕਣ ਕੋ ਹੋਏ ਕੁਕਾਜ। ਰਾਜਾ ਤੇਜ ਪਹੁਮੀ ਮਹਿ ਪੂਰਾ, ਕਿਮ ਇਨ ਕੋ ਤਬ ਹੈ ਦੂਰਾ। ਫਿਰ ਸਿੰਘਾਂ ਨੇ ਪੁੱਛਣਾ ਕੀਤਾ, ਮਹਾਰਾਜ ਫਿਰ ਤੁਰਕਾਂ ਦਾ ਕੈਸਾ ਰਾਜ ਹੋਵੇਗਾ? ਤਾਂ ਪ੍ਰਿਥਵੀ ਵਿੱਚ ਜਿਹੜਾ ਇਹਨਾਂ ਦਾ ਪੂਰਾ ਰਾਜ ਹੈ ਉਹ ਤੇਜ ਹੈ, ਇਹ ਫਿਰ ਕਿਸ ਤਰ੍ਹਾਂ ਦੂਰ ਹੋਵੇਗਾ? ਹੁਣ ਤਾਂ ਤੁਰਕ ਬੈਠੇ ਆ, ਤੁਰਕ ਕਿਵੇਂ ਜਾਣਗੇ ਜੇ ਅੰਗਰੇਜ਼ਾਂ ਨੇ ਆ ਕੇ ਰਾਜ, ਫਰੰਗੀਆਂ ਨੇ ਰਾਜ ਕਰ ਲਿਆ। ਤਾਂ ਮਹਾਰਾਜ ਕਹਿਣ ਲੱਗੇ, ਸੁਣ ਸਤਿਗੁਰ ਤਬ ਖੇਲ ਸੁਣਾਇਓ, ਜਥਾ ਭਵਿਖਤ ਮੈਂ ਬਣ ਆਇਓ। ਅਕਬਰ ਬ੍ਰਹਮਾਚਾਰੇ ਤਨ ਧਾਰਾ, ਧਰਮ ਆਪਣਾ ਖੂਬ ਸਵਾਰਾ। ਕਹਿਣ ਲੱਗੇ ਸੁਣੋ, ਫਿਰ ਸਤਿਗੁਰੂ ਜੀ ਕਹਿਣ ਲੱਗੇ, ਫਿਰ ਸਾਰੀ ਖੇਡ ਸੁਣਾਉਣੀ ਕੀਤੀ ਪਿਤਾ ਜੀ ਨੇ। ਭਵਿੱਖ ਦੇ ਵਚਨ ਕਰ ਰਹੇ ਨੇ ਕਿ ਸਾਰੇ ਬ੍ਰਹਮਚਾਰੀ ਨੇ ਅਕਬਰ ਦਾ ਧਨ ਧਾਰ ਲਿਆ, ਭਾਵ ਅਕਬਰ ਹੋ ਕੇ ਪੈਦਾ ਹੋ ਗਏ, ਕਿਉਂਕਿ ਅਕਬਰ ਨੇ ਆਪਣੇ ਸਾਰਾ ਹੀ ਪਰਿਵਾਰ ਮਾਰ ਦਿੱਤਾ ਸੀਗਾ ਗੱਦੀ ਦੀ ਖਾਤਰ, ਮਾਤਾ ਪਿਤਾ ਭੈਣ ਭਰਾ ਸਭ ਨੂੰ ਮਰਾਤਾ ਸੀ। ਕਹਿੰਦੇ ਇਸ ਕਰਕੇ ਉਹਨਾਂ ਨੇ ਆਪਣਾ ਧਰਮ ਚੰਗੀ ਤਰ੍ਹਾਂ ਸਵਾਰਨਾ ਕੀਤਾ। ਇਸ ਤੇ ਜਹਾਂਗੀਰ ਸੁਤ ਹੋਵਾ, ਸ਼ਾਹਜਹਾਨ ਪੁਨ ਸਭ ਨੇ ਜੋਵਾ। ਆਏ ਬਲਾਇਤ ਤੇ ਤਿਨ ਭੌਣ, ਰਹੇ ਗੁਲਾਮ ਹੋਏ ਕਰ ਮੌਣ। ਕਹਿੰਦੇ ਫਿਰ ਉਹਦੇ ਘਰ ਜਹਾਂਗੀਰ ਪੁੱਤਰ ਹੋਇਆ, ਫਿਰ ਸ਼ਾਹਜਹਾਨ ਹੋਇਆ, ਤੇ ਯੂਰਪ ਤੋਂ ਕੁਝ ਫਰੰਗੀ ਉਸਦੇ ਘਰ ਆਏ ਤੇ ਫਰੰਗੀ ਉਸਦਾ ਘਰ ਗੁਲਾਮ ਹੋ ਕੇ ਰਹਿ ਗਏ। ਤੇ ਬਹੁਤ ਬਹੁਰ ਨਿਰੰਗ ਬੰਦ ਕਰ ਆਕੀ, ਮੀਰਾ ਸ਼ਾਹ ਸੇਵ ਮਹਿ ਲਾਗੀ। ਸਾਧਨ ਬਹਤ ਹੇ ਮੋਹ ਜਾਨੀ, ਤੋ ਨਾ ਛੂਟੀ ਬਾਤ ਪਰਾਨੀ। ਉਹ ਫਿਰ ਕਹਿੰਦੇ ਨੌਰੰਗ ਹੱਥ ਜੋੜ ਕੇ ਪੀਰ ਸ਼ਾਹ ਮੀਰਾ ਸ਼ਾਹ ਫਕੀਰ ਦੀ ਸੇਵਾ ਕਰਨ ਲੱਗੇ। ਫਿਰ ਨੌਰੰਗ ਦੇ ਸਾਧਨ ਯੋਗ ਸਾਧੂ ਬਣੇ, ਵਸਤੂਆਂ ਬਣੀਆਂ। ਕਹਿੰਦੇ ਫਿਰ ਵੀ ਉਹ ਖੋਟ ਦੀ ਪੁਰਾਣੀ ਵਾਦੀ ਨਾ ਗਈ। ਮਦ ਖੁਦਾਏ ਕੋ ਲੱਖ ਕਰ ਭੂਲਾ, ਲਾਲਚ ਲੱਗੇ ਰਾਜ ਮਦ ਫੂਲਾ। ਭਈ ਮਾਰਾ ਰਾਜ ਸੋ ਨਾ ਸ਼ੋਰਾ, ਦਾਰਾ ਕਾਤ ਛਤਰ ਪਦ ਤੋਰਾ। ਕਹਿੰਦੇ ਖੁਦਾ ਦੇ ਮਾਰਗ ਨੂੰ ਜਾਣ ਕੇ ਵੀ ਭੁੱਲ ਗਏ, ਲਾਲਚ ਵਿੱਚ ਆ ਕੇ ਰਾਜੇ ਨੇ ਜਿਹੜੇ ਨਸ਼ਾ ਕਰਨ ਲੱਗ ਗਏ ਤੇ ਬਹੁਤਾ ਭਾਰ ਮਾਰ ਦਿੱਤਾ, ਪਰ ਰਾਜਿਆਂ ਨੂੰ ਨਾ ਛਡਾਇਆ। ਦੂਜਾ ਭਰਾ ਵੀ ਮਾਰਦਾ ਦਾਰਾ ਸ਼ਿਕੋਹ ਸੀ ਜਿਹੜਾ, ਤੇ ਆਪਣੀ ਪਾਤਸ਼ਾਹੀ ਕਹਿੰਦੇ ਪਦਵੀ ਜਾਰੀ ਰੱਖੀ ਉਹਨੇ, ਕਿਉਂਕਿ ਉਹਨੇ ਆਪਣੇ ਨਾਲ ਦਿਆਂ ਨੂੰ, ਭਰਾਵਾਂ ਨੂੰ, ਮਿੱਤਰਾਂ ਨੂੰ, ਆਪਣੇ ਮਾਤਾ ਪਿਤਾ ਨੂੰ ਮਰਾ ਦਿੱਤਾ ਸੀ।
ਮਦ ਪਰ ਰਾਜ ਕਰਤ ਇਕ ਸ਼ਾਹੂ, ਹਮ ਸੋ ਬੈਰ ਬਧੈ ਸਹਿ ਜਾਉ। ਕਰੈ ਜੋਰ ਤੇ ਜਗਤ ਅਨੀਤ, ਦੀਨ ਵਧਾਵਨ ਮਹਿ ਧਰ ਚੀਤ। ਕਿਉਂਕਿ ਇਹ ਸਾਖੀ ਤਕਰੀਬਨ ਤਕਰੀਬਨ ਪੰਜਵੇਂ ਪਾਤਸ਼ਾਹ ਮਹਾਰਾਜ ਦੇ ਪਾਵਨ ਜੀਵਨ ਨਾਲ ਸੰਬੰਧ ਰੱਖਦੀ ਹੈ। ਕਿਉਂਕਿ ਉਦੋਂ ਰਾਜੇ ਨੂੰ ਕਿਹਾ ਗਿਆ ਸੀਗਾ ਵੀ ਤੂੰ ਕਿਵੇਂ ਨਾ ਕਿਵੇਂ ਗੁਰੂ ਅਰਜਨ ਦੇਵ ਨੂੰ ਮੌਤ ਦੀ ਸਜ਼ਾ ਸੁਣਾ। ਪਰ ਜਦੋਂ ਉਹਨਾਂ ਨੇ ਮਹਾਰਾਜ ਤੋਂ ਮੰਗ ਕੀਤੀ ਵੀ ਸਾਨੂੰ ਜੋ ਤੁਸੀਂ ਗ੍ਰੰਥ ਹੈ, ਕਿਉਂਕਿ ਜਾ ਕੇ ਕਹਿ ਦਿੱਤਾ ਸੀ ਨਾ ਵੀ ਇਹਨਾਂ ਨੇ ਆਪਣਾ ਗ੍ਰੰਥ ਬਣਾ ਲਿਆ ਔਰ ਇਹ ਕਹਿ ਰਹੇ ਨੇ ਕਿ ਮਿੱਟੀ ਮੁਸਲਮਾਨ ਕੀ ਕਹਿ ਰਹੇ ਨੇ, ਤੇ ਇਸ ਤਰ੍ਹਾਂ ਕਹਿੰਦੇ ਫਿਰ ਇਹ ਸਾਡੇ ਧਰਮ ਨੂੰ ਨੀਚਾ ਵਿਖਾ ਰਹੇ ਨੇ, ਤੇ ਤੁਸੀਂ ਜਾ ਕੇ ਇਸ ਗੁਰੂ ਨੂੰ ਜਾ ਕੇ ਡੰਡ ਦੇਣਾ ਕਰੋ। ਪਰ ਜਦੋਂ ਸੁਨੇਹਾ ਭੇਜਿਆ ਗਿਆ, ਮਹਾਰਾਜ ਨੇ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਨੂੰ ਭੇਜਣਾ ਕੀਤਾ ਔਰ ਉਹਨਾਂ ਨੇ ਤਿੰਨ ਵਾਰ ਸਤਿਗੁਰਾਂ ਦਾ ਪ੍ਰਕਾਸ਼ ਕਰਾ ਕੇ ਮਹਾਂਵਾਕ ਸੁਣੇ। ਸਤਲੰਗ ਰਾਗ ਦੇ ਵਿੱਚੋਂ ਔਰ ਫਾਰਸੀ ਦੇ ਵਿੱਚੋਂ ਇਹ ਪਾਵਨ ਵਾਕ ਆਏ, ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜੈ ਕੌਣ ਭਲੇ ਕੋ ਮੰਦੇ। ਕਹਿੰਦੇ ਇਸ ਤਰ੍ਹਾਂ ਦੇ ਜੋ ਬਚਨ ਸੁਣੇ, ਕਹਿੰਦੇ ਤਾਂ ਖੁਦਾ ਦੀਆਂ ਗੱਲਾਂ, ਅੱਲਾ ਦਾ ਪੁਕਾਰ ਕਰ ਰਹੇ ਨੇ, ਇਹ ਭਾਈ ਇਹ ਗਲਤ ਨਹੀਂ ਹੈ। ਪਰ ਉਹ ਬਹੁਤ ਜ਼ੋਰ ਲਾਇਆ ਉਹ, ਪਰ ਕਿਸੇ ਤਰ੍ਹਾਂ ਅਕਬਰ ਨੂੰ ਮਨਾ ਨਹੀਂ ਸਕੇ। ਫਿਰ ਉਹਨਾਂ ਨੇ ਉਹਦਾ ਜਿਹੜਾ ਪੁੱਤਰ ਸੀਗਾ ਨਾ ਜਹਾਂਗੀਰ ਜੋ ਬਣਿਆ ਆ ਕੇ, ਉਹਨੂੰ ਤਿਆਰ ਕੀਤਾ ਵੀ ਤੈਨੂੰ, ਕਿਉਂਕਿ ਉਹ ਨਸ਼ਾ ਕਰਦਾ ਸੀਗਾ, ਨਸ਼ੇ ਵਿੱਚ ਧੁੱਤ ਰਹਿੰਦਾ ਸੀਗਾ, ਸਲੀਮ ਜਿਹਨੂੰ ਕਿਹਾ ਜਾਂਦਾ, ਉਹ ਸਲੀਮ ਆ ਕੇ ਜਹਾਂਗੀਰ ਬਣਿਆ। ਕਹਿੰਦੇ ਜੇ ਤੈਨੂੰ ਰਾਜ ਦਵਾ ਦਈਏ। ਉਹਨੂੰ ਇਸ ਗੱਲ ਦਾ ਪਤਾ ਸੀ ਵੀ ਜਦ ਤੱਕ ਮੈਂ ਪਿਓ ਮੇਰਾ ਜਿੰਦਾ ਤੇ ਮੈਨੂੰ ਉਹਨੇ ਰਾਜ ਤੇ ਨਹੀਂ ਬਿਠਾਉਣਾ। ਕਹਿੰਦੇ ਬਸ ਤੇਰੇ ਪਿਓ ਨੂੰ ਅਸੀਂ ਮਾਰ ਦਿੰਦੇ ਹਾਂ, ਫਿਰ ਤੈਨੂੰ ਰਾਜਾ ਘੋਸ਼ਿਤ ਕਰ ਦਾਂਗੇ, ਪਰ ਬਿਠਾਵਾਂਗੇ ਤਾਂ ਜੇ ਸਾਡੀਆਂ ਗੱਲਾਂ ਨੂੰ ਤੂੰ ਮੰਨੇਗਾ, ਸਾਡੀ ਆਗਿਆ 'ਚ ਰਹੇਗਾ। ਤਾਂ ਉਹਨੇ ਰਾਜ ਦੇ ਲਾਲਚ ਵਿੱਚ ਹਾਂ ਕਰਤੀ, ਅਕਬਰ ਨੂੰ ਮਰਾਤਾ, ਰਾਜ ਲੈ ਲਿਆ। ਫਿਰ ਜੋ ਜੋ ਜਹਾਂਗੀਰ ਨੂੰ ਕਿਹਾ ਗਿਆ, ਮਹਾਰਾਜ ਨੂੰ ਫਿਰ ਤਸੀਹੇ ਦਿੱਤੇ ਗਏ ਔਰ ਬਥੇਰਾ ਕੁਛ ਕਰਾਇਆ, ਪੁੱਠੇ ਕੰਮ ਕਰਾਏ ਗਏ ਉਹਨਾਂ ਤੋਂ। ਜਹਾਂਗੀਰ ਨਸ਼ੇ 'ਚ ਧੁੱਤ ਰਿਹਾ, ਰਾਜ ਦੀ ਸ਼ਕਤੀ ਲੈ ਕੇ, ਭਾਰਤ ਦਾ ਰਾਜ ਲੈ ਕੇ ਉਹ ਸਾਥੀਆਂ ਦੀਆਂ ਗੱਲਾਂ ਮੰਨਦਾ ਰਿਹਾ, ਮੁਗਲਾਂ ਦੀਆਂ ਗੱਲਾਂ ਮੰਨਦਾ ਰਿਹਾ ਤੇ ਪੰਚਮ ਪਾਤਸ਼ਾਹ ਮਹਾਰਾਜ ਨੂੰ ਸ਼ਹੀਦੀ ਪ੍ਰਾਪਤ ਕਰਾਈ। ਤਾਂ ਉਸ ਤਰ੍ਹਾਂ ਮਹਾਰਾਜ ਇੱਥੇ ਦੱਸਣਾ ਕਰਦੇ ਕਿ ਇਹ ਪਰਮੇਸ਼ਰ ਦਾ ਨਾਮ ਭੁੱਲ ਜਾਣਗੇ, ਵੈਰੀ ਬਣ ਜਾਣਗੇ, ਰਾਜ ਦੇ ਨਸ਼ੇ ਵਿੱਚ ਇਹਨੇ ਸਾਰਾ ਕੁਝ ਇਹਨਾਂ ਨੇ ਗਵਾ ਦੇਣਾ। ਤਾਂ ਇਸ ਤਰ੍ਹਾਂ ਮਹਾਰਾਜ ਦੱਸਣਾ ਕਰਦੇ ਰਾਜ ਦੇ ਨਸ਼ੇ ਵਿੱਚ ਫਿਰ ਕਹਿੰਦੇ ਭਾਰਾ ਰਸ ਰਾਜ ਕਰਤਾ। ਸਾਡੇ ਨਾਲ ਕਹਿੰਦੇ ਸੁਭਾਵਿਕ ਵੀ ਵੈਰ ਕਰ ਲਿਆ ਮਹਾਰਾਜ ਦੇ ਨਾਲ, ਪੰਜਵੇਂ ਪਾਤਸ਼ਾਹ ਨੇ ਵੈਰ ਬਿਨਾਂ ਬਿਨਾਂ ਗੱਲੋਂ ਹੀ ਵੈਰ ਕਮਾਇਆ, ਕੋਈ ਗੱਲ ਨਹੀਂ ਸੀ। ਆਪਣੀ ਕਹਿੰਦੇ ਤਾਕਤ ਕਰਕੇ ਜਗਤ ਦੀ ਅਨੀਤੀ ਕਰਦੇ ਰਹੇ, ਆਪਣਾ ਦੀਨ ਵਧਾਉਣਾ ਚਾਹੁੰਦੇ ਸੀ ਵੀ ਸਾਡਾ ਰਾਜ ਜਾਂ ਸਾਡਾ ਦੀਨ ਆ ਜਿਹੜਾ ਮੁਸਲਮਾਨ ਧਰਮ ਆ, ਉਹ ਸਾਡਾ ਵੱਧ ਫੁੱਲ ਜਾਵੇ, ਇਹਨਾਂ ਦੀ ਸਿੱਖੀ ਨਾ ਵਧੇ।
ਮੁੱਕੇ ਹੇਤ ਬੰਦਗੀ ਜਾਹੈ, ਮਾਂਗੇ ਇਹੋ ਮੋਹ ਨੂਰ ਸਲਾਹੈ। ਹੋਈ ਆਵਾਜ਼ ਰਾਤ ਕੋ ਤਾਹੀ, ਸਭ ਪਰ ਬਲੀ ਗੁਰੂ ਪਰ ਨਾਹੀ। ਮੁੱਕੇ ਕਹਿੰਦੇ ਜੋ ਮੱਕਾ ਸੀ ਨਾ, ਉੱਥੇ ਬੰਦਗੀ ਕਰਨ ਜਾਂਦਾ ਹੈ, ਉੱਥੇ ਜਾ ਕੇ ਮੰਗਦਾ ਹੈ ਕਿ ਮੇਰੇ ਨੂਰ ਜੀ ਸਾਰੇ ਸ਼ਲਾਘਾ ਕਰ। ਉਸ ਨੂੰ ਰਾਤ ਨੂੰ ਇੱਕ ਆਵਾਜ਼ ਫਿਰ ਸੁਣਾਈ ਦਿੰਦੀ ਹੈ, ਆਕਾਸ਼ਬਾਣੀ ਹੁੰਦੀ, ਤੇ ਤੂੰ ਸਭ ਉੱਪਰ ਬਲਵਾਨ ਹੈ, ਪਰ ਗੁਰੂ ਜੀ ਉੱਪਰ ਨਹੀਂ। ਮਹਾਰਾਜ ਨੇ ਅਕਾਲ ਪੁਰਖ ਨੇ ਦਿੱਤਾ ਵੀ ਠੀਕ ਹੈ, ਤੂੰ ਰਾਜ ਕਰ ਰਿਹਾ, ਸ੍ਰਿਸ਼ਟੀ ਤੇ ਤੇਰਾ ਰਾਜ ਹੈ, ਪਰ ਤੇਰੇ ਰਾਜ ਤੋਂ ਵੱਡਾ ਅਕਾਲ ਪੁਰਖ ਪਰਮੇਸ਼ਰ ਸਮੇਂ ਦਾ ਗੁਰੂ ਹੈ, ਗੁਰੂ ਤੋਂ ਤੂੰ ਵੱਡਾ ਨਹੀਂ ਹੈ। ਭਾਵੇਂ ਸਾਰੇ ਤੈਨੂੰ ਸਲਾਮ ਕਰਦੇ, ਤੇਰੇ ਤੇ ਝੁਕਦੇ ਆ, ਪਰ ਤੂੰ ਗੁਰੂ ਤੋਂ ਉੱਪਰ ਨਹੀਂ ਜਾ ਸਕਦਾ। ਇਮ ਸੁਪਨੇ ਮੈਂ ਸੁਣ ਕਰ ਕੂਰਾ, ਹਿੰਦੂ ਧਰਮ ਕਰਨ ਲਗ ਦੂਰਾ। ਜਿਸ ਕੇ ਮੈਂ ਕਿਸ ਤੇ ਅਜਮਤ ਪਤ ਆਵੈ, ਹਮਰੇ ਸੰਗ ਸੰਗਰਾਮ ਮਚਾਵੈ। ਜਦੋਂ ਇਹਨੂੰ ਸੁਪਨੇ ਦੇ ਵਿੱਚ ਇਹ ਆਕਾਸ਼ੀ ਬਾਣੀ ਹੋਈ ਨਾ, ਤਾਂ ਉਹ ਇਹ ਸੁਣ ਕੇ ਹਿੰਦੂ ਧਰਮ ਨੂੰ ਦੂਰ ਕਰਨ ਲੱਗਾ। ਜਿਸ ਕਿਸੇ ਪਾਸੋਂ ਕਰਾਮਾਤ ਪਰਖਦਾ ਸੀ ਨਾ, ਸਾਡੇ ਨਾਲ ਯੁੱਧ ਕਰੇ। ਉਹ ਕਹਿੰਦੇ ਕਰਾਮਾਤ ਵਿਖਾਓ ਜੇ ਤੁਹਾਡੇ ਕੋਲੇ ਹੈ ਤਾਂ, ਨਹੀਂ ਸਾਡੇ ਨਾਲ ਯੁੱਧ ਕਰਨਾ ਕਰੋ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਇਹ ਗੱਲ ਕੀਤੀ ਗਈ ਸੀ ਨਾ ਵੀ ਜਾਂ ਧਰਮ ਕਬੂਲੋ, ਜਾਂ ਮਰਨ ਲਈ ਤਿਆਰ ਹੋ, ਜਾਂ ਫਿਰ ਕਰਾਮਾਤ ਵਿਖਾਓ। ਤਾਂ ਪਿਤਾ ਜੀ ਕਹਿਣ ਲੱਗੇ ਵੀ ਕਰਾਮਾਤ ਕਹਿਰ ਦਾ ਨਾਮ ਆ, ਤੇ ਮੌਤ ਤੋਂ ਅਸੀਂ ਡਰਦੇ ਨਹੀਂ, ਸ਼ਹੀਦ ਹੋਣ ਲਈ ਅਸੀਂ ਤਿਆਰ, ਧਰਮ ਤੁਹਾਡਾ ਅਸੀਂ ਕਬੂਲਣਾ ਨਹੀਂ। ਹਰ ਜੀ ਕਰਨੀ ਨਾਹਿ ਵਿਚਾਰੇ, ਹਮ ਪਰ ਚਹੋ ਕਰੋ ਬਲ ਭਾਰੇ। ਗੁਰ ਪ੍ਰਸਾਦ ਮਜ਼ਹਬ ਜਿਨ ਧਾਰਾ, ਮਰੈਂਗੇ ਸਭ ਜੁੱਧ ਮਝਾਰਾ। ਕਹਿੰਦੇ ਫਿਰ ਗੁਰੂ ਪ੍ਰਭੂ ਦੀ ਕਰਨੀ ਨੂੰ ਨਹੀਂ ਵਿਚਾਰਿਆ, ਸਾਡੇ ਉੱਤੇ ਭਾਰੀ ਸ਼ਕਤੀ ਲਾਉਣਾ ਚਾਹੁੰਦਾ ਸੀ, ਪਰ ਗੁਰੂ ਦੀ ਕਿਰਪਾ ਦੇ ਨਾਲ ਜਿੰਨਾ ਖਾਲਸਾ ਪੰਥ ਧਾਰਨ ਕੀਤਾ ਸੀ ਨਾ, ਉਹ ਪੰਥ ਸਾਰਾ ਹੀ ਤੁਰਕਾਂ ਨੂੰ ਮਾਰੇਗਾ। ਮਹਾਰਾਜ ਭਵਿੱਖ ਦੇ ਬਚਨ ਕਰ ਰਹੇ ਨੇ ਕਿ ਜਿੰਨੀ ਵੀ ਉਹ ਕੋਸ਼ਿਸ਼ ਕਰਨਗੇ ਸਾਨੂੰ ਮੁਕਾਉਣ ਦੀ, ਮਾਰਨ ਦੀ, ਅਸੀਂ ਮੁੱਕਣਾ ਨਹੀਂ। ਪਰ ਸਮਾਂ ਪਾ ਕੇ ਕਹਿੰਦੇ ਸਾਰਾ ਜੋ ਤੁਰਕਾਂ ਦਾ ਰਾਜ ਉਹ ਇਸ ਤਰ੍ਹਾਂ ਮਿਟ ਜਾਵੇਗਾ, ਔਰ ਸਮਾਂ ਆਉਣ ਤੇ ਜੋ ਫਰਾਂਸੀ ਹੈ, ਜੋ ਫਰੰਗੀ ਅੰਗਰੇਜ਼ਾਂ ਦਾ ਰਾਜ ਚੱਲੇਗਾ। ਇਸ ਤਰ੍ਹਾਂ ਮਹਾਰਾਜ ਜੀ ਪਾਵਨ ਬਚਨ ਕਰਦੇ ਨੇ। ਸੋ ਆਓ ਸਤਿਗੁਰੂ ਜੀ ਕਿਰਪਾ ਕਰਨ, ਕੱਲ੍ਹ ਦੇ ਦੀਵਾਨਾਂ ਅੰਦਰ ਜੋ ਮਹਾਰਾਜ ਅਗਲੇ ਵਿਚਾਰ, ਅਗਲੀਆਂ ਬਚਨ ਕਰ ਰਹੇ ਨੇ, ਕਿਵੇਂ ਕਹਿੰਦੇ ਝਾਂਗੀ ਝਾਂਗੀ ਦਾ ਜੋ ਯੁੱਧ ਹੋਵੇਗਾ, ਮਾਰ ਕੁੱਟ ਹੋਵੇਗੀ, ਕਿਸ ਤਰ੍ਹਾਂ ਕਹਿੰਦੇ 1800 ਪੂਰਾ ਸਮਾਂ ਜਿਹੜੀ ਸੰਮਤ ਆ ਉਹ ਪੂਰੀ ਹੋਣੀ ਆ, ਪਿੰਡ ਤੋਂ ਪਿੰਡ, ਸ਼ਹਿਰ ਤੋਂ ਸ਼ਹਿਰ ਦੂਰ ਹੋ ਜਾਣਗੇ, ਲੁੱਟੇ ਜਾਣਗੇ, ਕਿਸ ਤਰ੍ਹਾਂ ਬਖੇੜਾ ਹੋਵੇਗਾ, ਕਿਵੇਂ ਕੰਧਾਰ ਵਿੱਚ ਮੁਸਲਮਾਨ ਅਹਿਮਦ ਸ਼ਾਹ ਦੁਰਾਨੀ ਆਵੇਗਾ, ਕਿਵੇਂ ਬਖੇੜਾ ਪਵੇਗਾ ਔਰ ਕਿਵੇਂ ਮੁਗਲ ਰਾਜ ਖਤਮ ਹੁੰਦਾ ਜਾਵੇਗਾ ਤੇ ਫਰੰਗੀ ਆਉਂਦੇ ਜਾਣਗੇ, ਕਿਵੇਂ ਫਰੰਗੀਆਂ ਦਾ ਰਾਜ ਆਵੇਗਾ। ਉਹ ਕੱਲ੍ਹ ਦੇ ਦੀਵਾਨਾਂ 'ਚ ਸਤਿਗੁਰੂ ਜੀ ਨੇ ਚਾਹਿਆ ਸਰਵਣ ਕਰਾਂਗੇ। ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ।
ਕੋਈ ਵੀ ਰਸਨਾ ਵਾਂਝ ਰਹੇ। ਗੱਜ ਕੇ ਆਖੋ ਜੀ।